ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਵੀ ਵਿਨਰ ਗੀਤ 'ਚ ਗੱਲਾਂ ਹੋਈਆਂ ਸਾਰੀਆਂ ਸੱਚੀਆਂ। ਕਹਿੰਦਾ ਹਾਏ ਅੱਜ ਗੱਡ ਖਾਨਾ ਖੜਾਇਆ ਹਵੇਲੀ ਵਿੱਚ ਵੇਖ ਜੱਟੀਏ ਕਰੋੜ ਦਾ। ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਟਰੈਕਟਰ ਲੈ ਕੇ ਆਇਆ ਸੀ ਪ੍ਰੀਤ, ਇਹ ਸੱਚਾਈ ਆ ਬਾਬਾ ਜੀ, ਮੈਂ ਸੱਚ ਦੱਸ ਦਿੰਦਾ ਹੁੰਦਾ। ਤੇ ਮੇਰੇ ਕੋਲ ਉਹਦੀਆਂ ਕਿਸ਼ਤਾਂ ਨਹੀਂ ਤਰੀਆਂ, ਛੇ ਮਹੀਨੇ ਬੈਂਕ ਵਾਲਿਆਂ ਨੇ ਚੱਕ ਕੇ ਲਾ ਛੱਡਿਆ ਵੀ ਹੁਣ ਲੈ ਜਾ, ਹੁਣ ਲੈ ਜਾ, ਹੁਣ ਲੈ ਜਾ, ਪੈਸੇ ਨਹੀਂ ਹੈਗੇ, ਨਹੀਂ ਲਿਆਂਦਾ ਗਿਆ ਵਾਪਸ। ਸੱਚੀਓ ਉਹ ਗੱਲ ਲਿਖੀ ਸੀ। ਇੱਕ ਮੇਰੇ ਕੋਲ ਸਿਟੀ ਹੰਡਰਡ ਮੋਟਰਸਾਈਕਲ ਸੀ ਦੋ ਹਜ਼ਾਰ ਦਸ ਚ, ਉਹਦੀਆਂ ਕਿਸ਼ਤਾਂ ਟੁੱਟ ਗਈਆਂ। ਉਹ ਬੈਂਕ ਵਾਲਾ ਕਹਿੰਦਾ, ਏਜੰਸੀ ਵਾਲਾ ਵੀ ਲੈਣ ਆਉਣਾ, ਮੈਂ ਕਿਹਾ ਮੇਰੇ ਘਰੇ ਨਾ ਆਈ ਮੇਰਾ ਭਰਾ ਬਣ ਕੇ, ਮੈਂ ਤੈਨੂੰ ਪਿੰਡ ਤੋਂ ਬਾਹਰ ਆ ਕੇ ਫੜਾ ਜਾਣਾ। ਮੈਂ ਪੰਜ ਕਿਲੋਮੀਟਰ ਮੋਟਰਸਾਈਕਲ ਬਾਹਰ ਜਾ ਕੇ ਉਹਨੂੰ ਦਿੱਤਾ, ਮੈਂ ਕਿਹਾ ਲੈ ਲੈ ਜਾ ਯਾਰ। ਹਾਲਾਤ ਇਦਾਂ ਦੇ ਸੀ। ਪਰ ਹੁਣ ਬਾਪੂ ਨੂੰ ਕਿਹਾ ਵੀ ਇੱਕ ਚੌਕੇ ਖੜਿਆ ਸੀ, ਜਿਹੜੇ ਤੇ ਹੱਥ ਰੱਖਣਾ ਰੱਖ ਦੇ, ਕੋਈ ਮਸਲਾ ਨਹੀਂ, ਉਹ ਹੀ ਖੜਾ ਕਰ ਦਾਂਗੇ। ਕਿ ਅੱਜ ਹੀ ਸਾਰੇ ਲਾ ਦੇਣਾ ਕੋਈ। ਕਿ ਅੱਜ ਗੱਡ ਖਾਨਾ ਖੜਾਇਆ ਹਵੇਲੀ ਵਿੱਚ ਵੇਖ ਜੱਟੀਏ ਕਰੋੜ ਦਾ। ਕਿ ਕਦੇ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ ਹੱਥ ਜੋੜਦਾ। ਹਾਏ ਚੱਪਲਾਂ ਪੁਰਾਣੀਆਂ ਪਾ ਵੱਦਰਾਂ ਹੰਡਾਈਆਂ ਨੇ, ਤੇ ਰੀਝਾਂ ਮੇਰੀ ਮਾਂ ਨੇ ਬਹੁਤ ਦਿਲ 'ਚ ਦਬਾਈਆਂ ਨੇ। ਕਿ ਮੈਨੂੰ ਮੇਰੀ ਮਾਂ ਦੀ ਅਰਦਾਸ ਤਾਰਿਆ, ਮੈਂ ਲੜਿਆ ਮੁਕੱਦਰਾਂ ਨਾਲ ਨਹੀਂ ਹਾਰਿਆ। ਕਿ ਮੈਂ ਜਾਂ ਮੇਰਾ ਰੱਬ ਬਸ ਜਾਣਦਾ, ਕਿ ਕਿੰਨੀ ਵਾਰੀ ਵਿੱਚੋਂ ਵਿੱਚ ਹੀ ਟੁੱਟੇ ਹੋਇਆਂ। ਓਏ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਕਿ ਨਿੱਕਾ ਪ੍ਰਦੇਸ ਬਿਲੋਵਾੜ ਦਾ ਮਸਾਂ ਸੀ ਬਾਰਡਰ ਟੱਪਿਆ। ਓਏ ਜਿਹੜਾ ਮਾੜਾ ਸਮਾਂ ਕਰਦਾ ਸੀ ਟਿਚਰਾਂ ਮੈਂ ਧੌਣੋਂ ਫੜ ਕੇ ਆ ਨੱਪਿਆ। ਹੁਣ ਜਿਹੜੇ ਕਹਿੰਦੇ ਸਾਡਾ ਲੱਗੇ ਬਾਗੀ ਰਿਸ਼ਤੇ ਆਧਾਰ ਜੱਟੀਏ, ਤੇ ਪਹਿਲਾਂ ਡਰਦੇ ਕਵਾਉਂਦੇ ਨਹੀਂ ਸੀ ਸਾਲੇ ਨਾ ਮੰਗ ਲੈ ਉਧਾਰ ਜੱਟੀਏ। ਓਏ ਕਿਹੜਾ ਕਿਹੜਾ ਕੀ ਕੀ ਰਿਹਾ ਬੋਲਦਾ, ਮੈਂ ਬੋਲ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਇਆ। ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ।
ਓਏ ਬੱਦਲ ਲਾਹੌਰ ਸੀਗਾ ਗੱਜਦਾ ਤੇ ਡਰਦੇ ਸੀ ਛੱਤ ਚੋਏ ਨਾ, ਕਿ ਬੜੇ ਘੱਟ ਮੋਢੇ ਹੋਣੇ ਜੱਟੀਏ ਜਿਨ੍ਹਾਂ ਦੇ ਗਲ ਲੱਗ ਰੋਇਆਂ। ਆ ਇੱਕ ਲਾਈਨ ਮੈਂ ਰਿਕਾਰਡਿੰਗ ਕਰਨ ਲੱਗਿਆ ਬਹੁਤ ਰੋਇਆ ਸੀ ਤੇ ਲਿਖਣ ਲੱਗਿਆ ਵੀ ਲਿਖਣ ਲੱਗਿਆ ਵੀ ਬੜਾ ਰੋਇਆ। ਕਹਿੰਦਾ ਸੱਚੀਓ ਇਹ ਤੁਹਾਡੀ ਵੀ ਮਾਵਾਂ ਦੀ ਕਹਾਣੀ ਹੋਣੀ। ਕਹਿੰਦਾ ਹੀਰਿਆਂ ਤੋਂ ਮਹਿੰਗੀ ਮੇਰੀ ਮਾਂ ਨੇ ਸੋਨਾ ਨਹੀਂ ਕਦੇ ਪਾ ਕੇ ਵੇਖਿਆ, ਓਏ ਪੁੱਤ ਬਣ ਜੇ ਸਟਾਰ ਛੇਤੀ ਮੇਰਾ ਕਿੱਥੇ ਨਹੀਂ ਉਹਨੇ ਮੱਥਾ ਟੇਕਿਆ। ਕਿ ਖੌਰੇ ਕਿੰਨੀ ਵਾਰੀ ਬਾਪੂ ਰੋਇਆ ਹੋਣਾ ਵੇਖ ਕਰਜ਼ੇ ਦੇ ਭਾਰ ਨੂੰ, ਆ ਤਗੜਾ ਹੋ ਡਿੱਗਣ ਨਹੀਂ ਦਿੱਤਾ ਉਹਦੇ ਹੌਸਲੇ ਨੇ ਤੇਰੇ ਯਾਰ ਨੂੰ। ਕਿ ਤਾਜ ਸਿਰ ਦਾ ਬਣਾ ਕੇ ਰੱਖੂੰ ਜੱਟੀਏ, ਕਿ ਮਾੜੇ ਟਾਈਮ ਜਿਨ੍ਹਾਂ ਨਾਲ ਖਾਦੇ ਧੱਕੇ ਹੋਇਆ। ਹਾਂ ਹਾਏ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਸੋ ਵਧੀਆ ਲੱਗ ਰਿਹਾ ਤੇ ਤਾੜੀਆਂ ਮਾਰ ਦਿਓ ਇੱਕ ਵਾਰ। ਹੁਣ ਦੱਸੋ ਕਿਹੜਾ ਸੁਣਨਾ? ਜਿਗਰਾ, ਨੋ ਸਪੇਸ, ਯੱਕਾ, ਪ੍ਰਿਜ਼ਨਰ, ਯੱਕਾ, ਯੱਕਾ। ਕਿ ਵੈਰੀ ਹੋ ਕੇ ਰਹਿੰਦੇ ਸਾਥੋਂ ਹਾਈਡ ਸੋਹਣੀਏ, ਲੱਗਦਾ ਆ ਕਰ ਗਏ ਸੁਸਾਈਡ ਸੋਹਣੀਏ। ਦੱਸ ਤੈਨੂੰ ਕਿੱਦਾਂ ਮੈਂ ਮਿਲਾਦਾ ਉਹਨਾਂ ਨਾਲ, ਨੀ ਡੱਡਿਆਂ ਮੈਂ ਜਿੰਨਾ ਕੋਲੋਂ ਗਾਈਡ ਸੋਹਣੀਏ।
ਡਾਡੇ ਆ ਮੈਂ ਜਿੰਨਾ ਕੋਲੋਂ ਗਾਈਡ ਸੋਹਣੀਏ, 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 ਡਾਡੇ ਆ ਮੈਂ ਜਿੰਨਾ ਕੋਲੋਂ ਗਾਈਡ ਸੋਹਣੀਏ।
ਜੁੱਤੀ ਥੱਲੇ ਰੱਖਾਂ ਜਿਹੜੇ ਕੱਢਦੇ ਨੇ ਅੱਖਾਂ, ਟੱਕਾ ਤੋਂ ਬਗੈਰ ਸਾਲੇ ਕਿੱਥੇ ਮੰਨਦੇ।
ਟੱਕਾ ਤੋਂ ਬਗੈਰ ਸਾਲੇ ਕਿੱਥੇ ਮੰਨਦੇ, ਟੱਕਾ ਤੋਂ ਬਗੈਰ ਸਾਲੇ ਕਿੱਥੇ ਮੰਨਦੇ।
ਕਰਕੇ ਨਾ ਗੱਲ ਨੀ ਨਾਲ ਮੇਰੇ ਚੱਲ ਨੀ, ਇਹਨਾਂ ਦੀਆਂ ਚੀਕਾਂ ਮੈਂ
ਪਵਾਦਾ ਸੋਹਣੀਏ।
ਯਾਰ ਤੇਰਾ ਯੱਕਾ ਐਵੇਂ
ਲਾਈ ਜਾਂਦੇ ਧੱਕਾ ਇਹ ਤਾਂ ਫੇਰ ਚੱਲ ਜੂ, ਪੈਰਾਂ ਵਿੱਚ ਲੇਟੀ ਜਿਹੜੀ ਮੇਰੇ ਸਿਰੋਂ ਬੈਠੀ, ਪਹਿਲਾਂ ਦੁੱਕੀ ਤਿੱਕੀ ਤਾਂ ਚਲਾਦਾ ਸੋਹਣੀਏ। ਯਾਰ ਤੇਰਾ ਯੱਕਾ ਐਵੇਂ ਲਾਈ ਜਾਂਦੇ ਧੱਕਾ ਇਹ ਤਾਂ ਫੇਰ ਚੱਲ ਜੂ, ਪੈਰਾਂ ਵਿੱਚ ਲੇਟੀ ਜਿਹੜੀ ਮੇਰੇ ਸਿਰੋਂ ਬੈਠੀ, ਪਹਿਲਾਂ ਦੁੱਕੀ ਤਿੱਕੀ ਤਾਂ ਚਲਾਦਾ ਸੋਹਣੀਏ। ਹੇ ਆ ਏ ਹੋ ਹੇ ਆ ਹੇ ਆ ਹੇ ਆ ਹੇ।
ਬਾਗੀ ਦੇ ਮੀਨਿੰਗ ਤੇ ਸਰਚ ਮਾਰ ਕੇ ਫੇਰ ਵੀ ਇਹ ਚਾਹੁੰਦੇ ਸਾਲੇ ਕੈਦ ਕਰਨਾ,
ਫੇਰ ਵੀ ਇਹ ਚਾਹੁੰਦੇ ਸਾਲੇ ਕੈਦ ਕਰਨਾ, ਫੇਰ ਵੀ ਇਹ ਚਾਹੁੰਦੇ ਸਾਲੇ ਕੈਦ ਕਰਨਾ।
ਜੇਬ 'ਚ ਸ਼ਵਾਰੇ ਰੱਖਦੇ ਆ ਲਾਉਣ ਨੂੰ, ਤੇ ਸੁੱਖ ਦੇ ਆ ਜੀਜਾ ਸਾਡਾ ਕਦੋਂ ਮਰਨਾ,
ਸੁੱਖ ਦੇ ਆ ਜੀਜਾ ਸਾਡਾ ਕਦੋਂ ਮਰਨਾ, ਸੁੱਖ ਦੇ ਆ ਜੀਜਾ ਸਾਡਾ ਕਦੋਂ ਮਰਨਾ।
ਕਿ ਬਿਨਾਂ ਗੱਲੋਂ ਕਰਦੇ ਆ ਭੰਡੀ ਸੋਹਣੀਏ,
ਨਰੰਡੀ ਸੋਹਣੀਏ, ਭੈਣ ਕਰ ਲੈਣੀ ਏ ਨਰੰਡੀ ਸੋਹਣੀਏ।
ਸੁਪਨਾ ਮੈਂ ਤੁਹਾਡਾ ਤੇ ਬੰਗਾ ਕੇ ਜਾਊਂਗਾ,
ਜਾਂਦਾ ਜਾਂਦਾ ਮਾਮੂ ਵੀ ਬਣਾ ਕੇ ਜਾਊਂਗਾ, ਜਾਂਦਾ ਜਾਂਦਾ ਮਾਮੂ ਵੀ ਬਣਾ ਕੇ ਜਾਊਂਗਾ।
ਬਾਗੀ ਲਿਖਦਾ ਤੱਤਾ ਇਹ ਅਗਲਾ ਗਾਣਾ ਵੀ ਏਦਾਂ
ਬੜਾ ਇੱਕ ਪੱਤਾ, ਕਾਦਾ ਸੋਹਣੀਏ।
ਯਾਰ ਤੇਰਾ ਯੱਕਾ ਐਵੇਂ
ਲਾਈ ਜਾਂਦੇ ਧੱਕਾ ਇਹ ਤਾਂ ਫੇਰ ਚੱਲ ਜੂ, ਪੈਰਾਂ ਵਿੱਚ ਲੇਟੀ ਜਿਹੜੀ ਮੇਰੇ ਸਿਰੋਂ ਬੈਠੀ, ਪਹਿਲਾਂ ਦੁੱਖੀ ਤੱਕੀ ਤਾਂ ਚਲਾਦਾ ਸੋਹਣੀਏ। ਯਾਰ ਤੇਰਾ ਯੱਕਾ ਐਵੇਂ ਲਾਈ ਜਾਂਦੇ ਧੱਕਾ ਇਹ ਤਾਂ ਫੇਰ ਚੱਲ ਜੂ, ਪੈਰਾਂ ਵਿੱਚ ਲੇਟੀ ਜਿਹੜੀ ਮੇਰੇ ਸਿਰੋਂ ਬੈਠੀ, ਪਹਿਲਾਂ ਦੁੱਖੀ ਤਿੱਕੀ ਤਾਂ ਚਲਾਦਾ ਸੋਹਣੀਏ। ਉਹ ਖਿੱਚ ਕੇ
ਬੜੇ ਖਾਂਦੇ ਮਿੱਤਰਾਂ ਤੋਂ ਖਾਰ ਬੱਲੀਏ, ਤੇ ਸੱਚੀ ਹਾਲੇ ਬੜਿਆਂ ਨੇ ਹੋਇਆ ਕੀ ਜੇ ਮਿੱਤਰਾਂ ਤੋਂ ਅੱਗੇ ਲੰਘ ਗਏ ਨੀ ਸਾਲੇ ਲੰਘੇ ਵੀ ਤੇ ਲੱਗੇ ਲੱਤਾਂ ਖਾਣੀਆਂ।
ਖਾਣੀਆਂ। ਲੰਗੇ ਵੀ ਤੇ ਲੰਗੇ ਲੱਤਾਂ ਖਾਣੀਆਂ, ਸਾਲੇ ਲੰਗੇ ਵੀ ਤੇ ਲੰਗੇ ਲੱਤਾਂ ਖਾਣੀਆਂ, ਲੰਗੇ ਵੀ ਤੇ ਲੰਗੇ ਲੱਤਾਂ ਖਾਣੀਆਂ, ਉਹ ਸਾਲੇ ਲੰਗੇ ਵੀ ਤੇ ਲੰਗੇ ਲੱਤਾਂ ਖਾਣੀਆਂ ਖਾਣੀਆਂ, ਲੰਗੇ ਵੀ ਤੇ ਲੰਗੇ ਲੱਤਾਂ ਖਾਣੀਆਂ, ਲੰਗੇ ਵੀ ਤੇ ਲੰਗੇ ਲੱਤਾਂ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ।